ਅੱਜ ਆਪਾਂ ਗੁਰੂ ਨੌਵੇਂ ਪਾਤਸ਼ਾਹ ਦਾ ਇਤਿਹਾਸ ਵਿਚਾਰਨ ਦੀ ਕੋਸ਼ਿਸ਼ ਕਰਾਂਗੇ। ਜੋ ਗੁਰੂ ਨੌਵੇਂ ਪਾਤਸ਼ਾਹ ਸੱਚੇ ਪਾਤਸ਼ਾਹ ਨੇ ਸ਼ਹੀਦੀ ਦਿੱਤੀ ਹੈ, ਉਹ ਦਿਨ ਚੱਲਦੇ ਨੇ ਸ਼ਹੀਦੀ ਦੇ। ਸ਼ਹੀਦੀ ਕਿਉਂ ਦਿੱਤੀ ਹੈ, ਕਿਵੇਂ ਦਿੱਤੀ ਹੈ, ਕਾਹਤੋਂ ਦਿੱਤੀ ਹੈ, ਇਹ ਆਪਾਂ ਕੁਝ ਕੁ ਵਿਚਾਰ ਸਾਂਝੇ ਕਰਦੇ ਹਾਂ ਗੁਰੂ ਦੀ ਕਿਰਪਾ ਸਦਕਾ। ਜਦੋਂ ਔਰੰਗਜ਼ੇਬ ਹਿੰਦੂਆਂ ਦੇ ਮੰਦਰ ਤੋੜ ਰਿਹਾ ਸੀ ਤੇ ਜੰਜੂ ਲਾਹ ਕੇ ਮੁਸਲਮਾਨ ਬਣਾ ਰਿਹਾ ਸੀ, ਉਸ ਸਮੇਂ ਕਸ਼ਮੀਰ ਦੇ ਪੰਡਤ ਚੱਲ ਕੇ ਗੁਰੂ ਚਰਨਾਂ ਵਿੱਚ ਆਏ, ਕਿਉਂਕਿ ਗੁਰੂ ਘਰ ਦੀ ਮਹਿਮਾ ਉਹਨਾਂ ਨੇ ਸੁਣੀ ਸੀ ਬਈ ਗੁਰੂ ਘਰ ਤੋਂ ਬਿਨਾਂ ਦੁਖੀਆਂ ਦੀ ਕੋਈ ਮਦਦ ਨਹੀਂ ਕਰਦਾ। ਉਹਨਾਂ ਨੇ ਮਹਿਮਾ ਸੁਣੀ ਹੋਈ ਸੀ ਤੇ ਮਹਿਮਾ ਸੁਣ ਕੇ ਉਹ ਗੁਰੂ ਚਰਨਾਂ ਵਿੱਚ ਆਏ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ ਵਿੱਚ ਆਏ ਅਨੰਦਪੁਰ ਸਾਹਿਬ। ਆ ਕੇ ਬੇਨਤੀ ਕੀਤੀ, ਮਹਾਰਾਜ, ਵੀ ਔਰੰਗਜ਼ੇਬ ਸਾਡੇ ਮੰਦਰ ਤੋੜ ਰਿਹਾ, ਜੰਜੂ ਉਤਾਰ ਰਿਹਾ ਤੇ ਇਸਲਾਮ ਵਿੱਚ ਸ਼ਾਮਲ ਕਰਦਾ ਧੱਕੇ ਨਾਲ। ਤੇ ਮਹਾਰਾਜ, ਅਸੀਂ ਦੇਵੀ ਦੇਵਤਿਆਂ ਅੱਗੇ ਬਹੁਤ ਅਰਦਾਸਾਂ ਕੀਤੀਆਂ। ਸ਼ਿਵ ਜੀ ਦੇ ਮੰਦਰ ਵਿੱਚ ਜਾ ਕੇ ਵੀ ਅਰਦਾਸ ਕੀਤੀ, ਦੇਵੀ ਦੇ ਚਰਨਾਂ ਵਿੱਚ ਵੀ ਅਰਦਾਸ ਕੀਤੀ ਵੀ ਮਹਾਰਾਜ, ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਅਸੀਂ ਪਹਿਲਾਂ ਤੋਂ ਦੇਵਤਿਆਂ ਦੇ ਨਾਂ 'ਤੇ ਬਲੀਆਂ ਵੀ ਬਹੁਤ ਦਿੰਦੇ ਰਹੇ ਹਾਂ। ਦੇਵੀ ਅੱਗੇ ਅਰਦਾਸ ਕੀਤੀ ਸੀ ਵੀ ਤੂੰ ਨਹੀਂ ਆਉਣਾ ਤਾਂ ਸ਼ੇਰ ਹੀ ਭੇਜ ਦੇ, ਉਹ ਇਕੱਲਾ ਸ਼ੇਰ ਹੀ ਔਰੰਗਜ਼ੇਬ ਦਾ ਤਾਂ ਕੰਮ ਕਰ ਦੂ। ਮਹਾਰਾਜ, ਕਿਸੇ ਨੇ ਸਾਡੀ ਨਹੀਂ ਸੁਣੀ, ਅਸੀਂ ਆਪ ਦੀ ਸ਼ਰਨ ਆਏ ਹਾਂ, ਤੁਸੀਂ ਕਿਰਪਾ ਕਰਕੇ ਸਾਡੀ ਬਾਂਹ ਫੜੋ। ਗੁਰੂ ਸਾਹਿਬ ਨੇ ਸਿਧਾਂਤਕ ਗੱਲਾਂ ਕੀਤੀਆਂ ਪਹਿਲਾਂ ਉਹਨਾਂ ਨਾਲ ਵੀ ਪੰਡਤੋ, ਵੀ ਸਾਡਾ ਤੁਹਾਡੇ ਵਿਚਾਰਾਂ ਨਾਲ ਕੋਈ ਸਹਿਮਤੀ ਨਹੀਂ ਹੈ ਸਾਡੀ, ਕਿਉਂਕਿ ਤੁਸੀਂ 33 ਕਰੋੜ ਦੇਵੀ ਦੇਵਤੇ ਨੂੰ ਮੰਨਦੇ ਆ, ਮੂਰਤੀਆਂ ਦੀ ਪੂਜਾ ਕਰਦੇ ਹੋ, ਤੇ ਗੁਰੂ ਘਰ ਵਿੱਚ ਇਹ ਨਾ ਮੂਰਤੀ ਪੂਜਾ ਹੈ ਤੇ ਨਾ 33 ਕਰੋੜ ਕੋਈ ਦੇਵਤੇ ਦੀ ਮਾਨਤਾ ਹੈ। ਜੰਜੂ ਪਾਉਣ ਤੋਂ ਤਾਂ ਪਹਿਲਾਂ ਹੀ ਜਵਾਬ ਦੇ ਦਿੱਤਾ ਸੀ, ਪਹਿਲੇ ਜਾਮੇ 'ਚ ਹੀ। ਪੰਡਤ, ਸਾਡੀ ਤੁਹਾਡੇ ਵਿਚਾਰਾਂ ਨਾਲ ਕੋਈ ਸਹਿਮਤੀ ਨਹੀਂ, ਤੇ ਪੰਡਤ ਇੰਨੀ ਗੱਲ ਸੁਣ ਕੇ ਉਦਾਸ ਜਿਹੇ ਹੋ ਗਏ ਵੀ ਇੱਥੇ ਵੀ ਗੱਲ ਨਹੀਂ ਬਣਨੀ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪੰਡਤਾਂ ਦਾ ਚਿਹਰਾ ਜਿਹਾ ਉਦਾਸ ਦੇਖਿਆ, ਮਹਾਰਾਜ ਕਹਿੰਦੇ, ਪੰਡਤੋ, ਉਦਾਸ ਹੋਣ ਦੀ ਜ਼ਰੂਰਤ ਨਹੀਂ, ਭਾਵੇਂ ਤੁਹਾਡੇ ਵਿਚਾਰਾਂ ਨਾਲ ਨਹੀਂ ਸਹਿਮਤੀ, ਪਰ ਫਿਰ ਵੀ ਤੁਹਾਡੇ ਵਿਚਾਰਾਂ ਦੀ ਖਾਤਰ ਅਸੀਂ ਆਪਣੀ ਜਿੰਦ ਦੀ ਬਾਜੀ ਲਾ ਦਿਆਂਗੇ। ਜਾਓ, ਜਾ ਕੇ ਔਰੰਗਜ਼ੇਬ ਨੂੰ ਸੁਨੇਹਾ ਭੇਜ ਦਿਓ ਬਈ ਸਾਡੇ ਮੁਖੀ, ਉਹਨਾਂ ਨੂੰ ਤਾਂ ਇਹੀ ਕਹਿਣਾ ਸੀ ਨਾ ਪੰਡਤਾਂ ਨੂੰ ਤਾਂ, ਵੀ ਤੁਸੀਂ ਕਹਿ ਦਿਓ ਜਾ ਕੇ ਵੀ ਸਾਡੇ ਮੁਖੀ ਤੇਗ ਬਹਾਦਰ ਜੀ ਨੂੰ ਮੁਸਲਮਾਨ ਬਣਾ ਲਿਆ ਜਾਏ ਤੇ ਅਸੀਂ ਆਪੇ ਹੀ ਬਣ ਜਾਂਗੇ। ਗੁਰੂ ਸਾਹਿਬ ਨੇ ਇੰਨੀ ਗੱਲ ਕਹਿ ਕੇ ਪੰਡਤ ਤਾਂ ਵਾਪਸ ਮੋੜ ਤੇ, ਤੇ ਆਪ ਸਤਿਗੁਰਾਂ ਨੇ ਪ੍ਰੋਗਰਾਮ ਬਣਾਇਆ ਵੀ ਆਪਾਂ ਦਿੱਲੀ ਵੱਲ ਨੂੰ ਚਾਲੇ ਪਾਵਾਂਗੇ, ਨਾਲੇ ਤਾਂ ਰਾਹ ਵਿੱਚ ਪ੍ਰਚਾਰ ਕਰਦੇ ਚੱਲਾਂਗੇ ਪਿੰਡਾਂ ਵਿੱਚ, ਨਗਰਾਂ ਵਿੱਚ, ਤੇ ਨਾਲੇ ਚੱਲ ਕੇ ਗ੍ਰਿਫਤਾਰੀ ਦੇਵਾਂਗੇ। ਗੁਰੂ ਸਾਹਿਬ ਨੇ ਤਾਂ ਇਹ ਵਿਚਾਰ ਪ੍ਰੋਗਰਾਮ ਬਣਾ ਕੇ ਦਿੱਲੀ ਵੱਲ ਨੂੰ ਚਾਲੇ ਪਾ ਤੇ। ਤੇ ਇਹਨਾਂ ਨੇ ਜਦੋਂ ਸੁਨੇਹਾ ਭੇਜਿਆ ਉਧਰ ਔਰੰਗਜ਼ੇਬ ਨੂੰ ਬਈ ਪਹਿਲਾਂ ਤੇਗ ਬਹਾਦਰ ਜੀ ਨੂੰ ਇਸਲਾਮ ਕਬੂਲ ਕਰਾਇਆ ਜਾਏ ਤੇ ਅਸੀਂ ਆਪੇ ਕਰ ਲਾਂਗੇ। ਔਰੰਗਜ਼ੇਬ ਕਹਿੰਦਾ ਵੀ ਇਹ ਤਾਂ ਬਹੁਤ ਵਧੀਆ ਗੱਲ ਆ, ਵੀ ਜੇ ਇੱਕ ਦੇ ਇਸਲਾਮ ਧਰਮ ਵਿੱਚ ਆਉਣ ਤੇ ਸਾਰੇ ਇਸਲਾਮ ਧਰਮ ਕਬੂਲ ਕਰਦੇ ਆ, ਤਾਂ ਇਦੂੰ ਸੌਖਾ ਕੰਮ ਕਿਹੜਾ? ਔਰੰਗਜ਼ੇਬ ਨੇ ਕਰਮਚਾਰੀਆਂ ਨੂੰ, ਇਹਨਾਂ ਨੂੰ, ਸਰਹੰਦ ਦੇ ਸੂਬੇਦਾਰ ਨੂੰ ਸੁਨੇਹਾ ਭੇਜਿਆ ਵੀ ਜੇ ਉਹਨਾਂ ਨੇ ਕਿਹਾ ਤਾਂ ਚਲੋ ਠੀਕ ਆ, ਫਿਰ ਦੇਖੋ ਉਹਨਾਂ ਨੂੰ, ਪਕੜੋ, ਦਬਾਅ ਪਾਓ ਉਹਨਾਂ ਤੇ। ਜਦੋਂ ਕਰਮਚਾਰੀ ਗੁਰੂ ਸਾਹਿਬ ਨੂੰ ਗ੍ਰਿਫਤਾਰ ਕਰਨ ਵਾਸਤੇ ਅਨੰਦਪੁਰ ਸਾਹਿਬ ਆਏ, ਤਾਂ ਉਸ ਤੋਂ ਪਹਿਲਾਂ ਗੁਰੂ ਸਾਹਿਬ ਜੀ ਨੇ ਦਿੱਲੀ ਵੱਲ ਨੂੰ ਚਾਲੇ ਪਾਤੇ ਸੀ ਵੀ ਰਾਹ ਵਿੱਚ ਨਾਲੇ ਪ੍ਰਚਾਰ ਕਰਦੇ ਚੱਲਾਂਗੇ, ਨਾਲੇ ਗ੍ਰਿਫਤਾਰੀ ਦੇਵਾਂਗੇ। ਪੰਜ ਸਿੱਖਾਂ ਦੇ ਨਾਲ, ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ, ਭਾਈ ਉਦੇ ਜੀ ਤੇ ਇੱਕ ਨਾਂ ਮੈਨੂੰ ਯਾਦ ਨਹੀਂ। ਪੰਜ ਸਿੰਘਾਂ ਦੇ ਨਾਲ ਇਹਨਾਂ ਨੇ ਚਾਲੇ ਪਾਏ ਗੁਰੂ ਸਾਹਿਬ ਨੇ ਉੱਧਰ ਨੂੰ। ਇਹਨਾਂ ਨੇ ਜਦੋਂ ਆ ਕੇ ਇੱਥੇ ਵੇਖਿਆ ਵੀ ਅਨੰਦਪੁਰ ਸਾਹਿਬ ਤਾਂ ਹੈ ਨਹੀਂ, ਤੇ ਉਹਨਾਂ ਦੇ ਮਨ ਵਿੱਚ ਸ਼ੰਕਾ ਜਿਹਾ ਪੈ ਗਿਆ। ਸ਼ੰਕਾ ਪੈ ਜਾਂਦਾ ਕਈ ਵਾਰੀ ਵੀ ਪਹਿਲਾਂ ਤਾਂ ਕਹਿ ਤਾ ਵੀ ਸਾਨੂੰ ਮੁਸਲਮਾਨ ਬਣਾਇਆ ਜਾਏ ਤੇ ਅਸੀਂ ਸਾਰੇ ਬਣ ਜਾਂਗੇ, ਤੇ ਹੁਣ ਲੁਕ ਗਏ। ਉਹਨਾਂ ਦੇ ਮਨ 'ਚ ਸ਼ੰਕਾ ਪੈ ਗਿਆ। ਗੁਰੂ ਸਾਹਿਬ ਤਾਂ ਗ੍ਰਿਫਤਾਰੀ ਦੇਣ ਵਾਸਤੇ ਚੱਲ ਪਏ ਨਾ ਉੱਧਰ ਨੂੰ, ਦਿੱਲੀ ਵੱਲ ਨੂੰ। ਚਲੋ ਜੀ, ਇਹਨਾਂ ਨੇ ਹੁਲੀਆ ਭੇਜਤਾ। ਹੁਲੀਆ ਜਿਵੇਂ ਅੱਜ ਕੱਲ੍ਹ ਵੀਡੀਓ ਭੇਜੀ ਜਾਂਦੀ ਆ ਵੀ ਇਸ ਤਰ੍ਹਾਂ ਦਾ ਰੰਗ ਰੂਪ ਆ, ਇਸ ਤਰ੍ਹਾਂ ਦਾ ਚਿੰਨ੍ਹ ਚੱਕਰ ਆ, ਵੀ ਜਿੱਥੇ ਵੀ ਮਿਲਣ ਉਹਨਾਂ ਨੂੰ ਪਕੜੋ।
ਇਹਨਾਂ ਨੇ ਹੁਲੀਆ ਭੇਜਤਾ ਤੇ ਗੁਰੂ ਸਾਹਿਬ ਨੂੰ ਪੰਜ ਸਿੱਖਾਂ ਸਮੇਤ ਮਲਕਪੁਰ ਰੰਗੜਾਂ ਤੋਂ ਗ੍ਰਿਫਤਾਰ ਕੀਤਾ। ਉਹ ਤੋਂ ਪਹਿਲਾਂ ਵੀ ਦੋ ਵਾਰੀ ਗ੍ਰਿਫਤਾਰੀ ਹੋਈ ਸੀ ਗੁਰੂ ਸਾਹਿਬ ਦੀ, ਤੇ ਇਹ ਤੀਜੀ ਵਾਰੀ ਗ੍ਰਿਫਤਾਰੀ ਸੀ ਜਦੋਂ ਸ਼ਹੀਦੀ ਦਿੰਦੇ ਆ ਸਤਿਗੁਰੂ ਜੀ। ਇਹਨਾਂ ਨੂੰ ਮਲਕਪੁਰ ਰੰਗੜਾਂ ਤੋਂ ਪੰਜਾਂ ਸਿੱਖਾਂ ਸਮੇਤ ਗ੍ਰਿਫਤਾਰ ਕੀਤਾ। ਜਦੋਂ ਗ੍ਰਿਫਤਾਰੀ ਹੋਈ ਤੇ ਗੁਰੂ ਸਾਹਿਬ ਨੇ ਦੋ ਸਿੱਖਾਂ ਨੂੰ ਵਾਪਸ ਭੇਜਤਾ, ਭਾਈ ਉਦੇ ਸਿੰਘ ਨੂੰ ਤੇ ਦੋ ਸਿੱਖਾਂ ਨੂੰ ਭੇਜਤਾ ਵਾਪਸ, ਤੇ ਤਿੰਨ ਸਿੱਖ ਗੁਰੂ ਸਾਹਿਬ ਦੇ ਨਾਲ ਹੈ। ਜਦੋਂ ਗ੍ਰਿਫਤਾਰ ਕੀਤਾ ਤੇ ਇਹਨਾਂ ਨੇ ਸੁਨੇਹਾ ਭੇਜਿਆ ਵੀ ਉਹਨਾਂ ਨੂੰ ਜੀ ਅਸੀਂ ਗ੍ਰਿਫਤਾਰ ਕਰ ਲਿਆ। ਉਹਨਾਂ ਨੇ ਫਿਰ ਕਿਹਾ ਵੀ ਇਹਨਾਂ ਨੂੰ ਬੱਸੀ ਪਠਾਣਾਂ ਦੇ ਜੇਲ੍ਹਖਾਨੇ ਵਿੱਚ ਭੇਜ ਦਿਓ। ਗੁਰੂ ਸਾਹਿਬ ਨੂੰ ਤਿੰਨਾਂ ਸਿੱਖਾਂ ਸਮੇਤ ਬੱਸੀ ਪਠਾਣਾਂ ਦੇ ਜੇਲ੍ਹਖਾਨੇ ਵਿੱਚ ਭੇਜਿਆ ਗਿਆ। ਇਤਿਹਾਸ ਦੱਸਦਾ ਬੱਸੀ ਪਠਾਣਾਂ ਦੇ ਜੇਲ੍ਹਖਾਨੇ ਵਿੱਚ ਫਿਰ ਉੱਥੇ ਸੈਫੁਦੀਨ ਨੂੰ ਇਹਨਾਂ ਤੇ ਜਿਹੜੇ ਸਿਆਸੀ ਦਾਅ ਪੇਚ ਹਨ ਉਹ ਖੇਡਣ ਵਾਸਤੇ ਭੇਜਿਆ ਜਾਂਦਾ ਰਿਹਾ। ਸ਼ਾਮ, ਦਾਮ, ਭੇਦ, ਡੰਡ, ਇਹ ਚਾਰ ਸਿਆਸੀ ਦਾਅ ਪੇਚ ਹੁੰਦੇ ਨੇ। ਉਹਨਾਂ ਨੂੰ ਜਦੋਂ ਸਿਆਸੀ ਦਾਅ ਪੇਚ ਖੇਡਣ ਵਾਸਤੇ ਆਇਆ ਸੈਫੁਦੀਨ, ਤੇ ਪਹਿਲਾ ਹੀ ਦਾਅ ਆ ਕੇ ਆਉਣ ਸਾਰ ਹੀ ਸਿੱਟਤਾ। ਕਿਹੜਾ? ਸ਼ਾਮ, ਵਡਿਆਈ ਕਰੋ। ਆ ਕੇ ਹੱਥ ਜੋੜ ਕੇ ਨੀਵਾਂ ਜਿਹਾ ਹੋ ਕੇ ਕਹਿੰਦੇ ਜੀ ਬਹੁਤ ਚਿਰ ਦੀ ਵਡਿਆਈ ਸੁਣਦੇ ਸੀ ਤੁਹਾਡੀ, ਤੇ ਬੜੇ ਚਿਰ ਦਾ ਦਰਸ਼ਨ ਕਰਨ ਨੂੰ ਜੀ ਕਰਦਾ ਸੀ, ਅੱਜ ਤਾਂ ਕੋਈ ਸੁਭਾਗਾ ਸਮਾਂ ਹੀ ਬਣਿਆ, ਕੋਈ ਸੁਲੱਖਣੀ ਘੜੀ ਆਈ ਹੈ ਜਿਹੜੇ ਤੁਹਾਡੇ ਦਰਸ਼ਨ ਹੋ ਗਏ। ਜਦੋਂ ਆ ਕੇ ਦਾਅ ਖੇਡਿਆ ਤੇ ਮਹਾਰਾਜ ਤਾਂ ਜਾਣਦੇ ਹੀ ਨੇ, ਕਿਉਂਕਿ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ, ਗੁਰੂ ਸਾਹਿਬ ਤਾਂ ਜਾਣਦੇ ਹੀ ਨੇ। ਗੁਰੂ ਸਾਹਿਬ ਕਹਿੰਦੇ ਸੈਫੁਦੀਨ, ਐਡੀ ਛੇਤੀ ਤੈਨੂੰ ਦਰਸ਼ਨ ਕਾਹਦਾ ਹੋ ਗਿਆ? ਆਪਣੀ ਤਾਂ ਕੋਈ ਗੱਲਬਾਤ ਹੀ ਨਹੀਂ ਹੋਈ। ਆ ਚਿੰਨ੍ਹ ਚੱਕਰ ਦੇਖ ਕੇ ਥੋੜ੍ਹੀ ਦਰਸ਼ਨ ਹੁੰਦੇ ਨੇ। ਹੁਣ ਆਪਾਂ ਵੀ ਇੱਥੋਂ ਸਿੱਖਿਆ ਲੈ ਲਓ ਵੀ ਇਕੱਲਾ ਤਸਵੀਰ ਦੇਖ ਕੇ ਜਾਂ ਫੋਟੋ ਦੇਖ ਕੇ ਜਾਂ ਆਪਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਕੇ ਇਸ ਤਰ੍ਹਾਂ ਮੱਥਾ ਟੇਕ ਕੇ ਦਰਸ਼ਨ ਨਹੀਂ ਹੁੰਦੇ। ਅੱਖਰੀ ਇਹ ਬਾਹਰੀ ਅਰਥ ਹੈ, ਇਹ ਸਥੂਲ ਅੱਖਾਂ ਨਾਲ ਦਰਸ਼ਨ ਹੋਇਆ। ਜਿਹੜੇ ਸੁਰਤ ਨੇ ਦਰਸ਼ਨ ਕਰਨੇ ਆ ਉਹ ਗੁਰੂ ਨੂੰ ਜਦੋਂ ਸੁਣਾਂਗੇ ਫੇਰ ਦਰਸ਼ਨ ਹੁੰਦੇ ਨੇ। ਅਸਲੀ ਦਰਸ਼ਨ ਹੁੰਦੇ ਆ ਜਦੋਂ ਆਪਾਂ ਗੁਰੂ ਨੂੰ ਸੁਣਦੇ ਆ, ਉਦੋਂ ਦਰਸ਼ਨ ਹੁੰਦੇ ਆ ਜੀ।
ਗੁਰੂ ਸਾਹਿਬ ਕਹਿੰਦੇ, ਸੈਫੁਦੀਨ, ਐਡੀ ਛੇਤੀ ਤੈਨੂੰ ਕਾਹਦੇ ਦਰਸ਼ਨ ਹੋ ਗਏ? ਆ ਚਿੰਨ੍ਹ ਚੱਕਰ ਦੇਖਣਾ, ਸਰੀਰ ਨੂੰ ਦੇਖਣਾ ਦਰਸ਼ਨ ਨਹੀਂ ਹੁੰਦੇ। ਜਿੰਨਾ ਚਿਰ ਆਪਾਂ ਗੁਰੂ ਨੂੰ ਸੁਣਦੇ ਨਹੀਂ, ਓਨਾ ਚਿਰ ਦਰਸ਼ਨ ਨਹੀਂ ਹੁੰਦੇ। ਐਡੀ ਛੇਤੀ ਤੈਨੂੰ ਕਾਹਦੇ ਦਰਸ਼ਨ ਹੋ ਗਏ? ਸੈਫੁਦੀਨ ਚੁੱਪ ਜੇ ਕਰ ਗਿਆ। ਤੇ ਅਗਲਾ ਦਾਅ ਖੇਡਦਾ ਅਗਲਾ, ਬਈ ਜੇ ਕੋਈ ਪ੍ਰਭੁਤਾ ਦਾ ਭੁੱਖਾ ਨਹੀਂ ਹੈ ਤੇ ਉਹ ਗੱਫੇ ਦਾ ਭੁੱਖਾ ਹੋਊ, ਵੀ ਹੁਣ ਲਾਲਚ ਦੇਵੋ। ਕਹਿੰਦੇ, ਚਲੋ ਜੀ, ਵੀ ਮੈਂ ਤਾਂ ਇਸ ਕਰਕੇ ਆਇਆ ਵੀ ਤੁਸੀਂ ਇੱਧਰ ਸਾਡੇ ਵੱਲ ਹੀ ਆ ਜਾਓ, ਇਸਲਾਮ ਧਰਮ ਵਿੱਚ ਆ ਜਾਓ, ਤੁਹਾਨੂੰ ਕਾਜ਼ੀ ਬਣਾ ਦਿੱਤਾ ਜਾਊ ਤੇ ਬੰਗਲਾ ਦਿੱਤਾ ਜਾਊ, ਫੇਰ ਵੀ ਤੁਸੀਂ ਉਹੀ ਫੈਸਲੇ ਕਰਿਆ ਕਰੋਗੇ। ਕਾਜ਼ੀ ਦਾ ਅਹੁਦਾ, ਇਤਿਹਾਸ ਦੱਸਦਾ ਸੀ ਵੀ ਕਾਜ਼ੀ ਉਸ ਵੇਲੇ ਜੱਜ ਹੁੰਦਾ ਸੀ, ਸੁਪਰੀਮ ਕੋਰਟ ਦਾ ਜੱਜ ਹੁੰਦਾ ਸੀ ਕਾਜ਼ੀ ਉਸ ਟਾਈਮ, ਜਾਣੀ ਜੱਜ ਦਾ ਅਹੁਦਾ ਹੁੰਦਾ ਸੀਗਾ ਕਾਜ਼ੀ ਕੋਲੇ। ਤੇ ਗੁਰੂ ਸਾਹਿਬ ਨੂੰ ਜੱਜ ਦਾ ਅਹੁਦਾ ਦੇਣ ਦੀ ਗੱਲ ਕਰੀ ਵੀ ਤੁਹਾਨੂੰ ਜੱਜ ਬਣਾ ਦਿੱਤਾ ਜਾਊ ਜੀ, ਕਾਜ਼ੀ ਬਣਾ ਦਿੱਤਾ ਜਾਊ ਤੇ ਬੰਗਲਾ ਦਿੱਤਾ ਜਾਊ, ਸੁੱਖ ਸਹੂਲਤਾਂ ਸਾਰੀਆਂ ਮਿਲਣਗੀਆਂ, ਫੇਰ ਵੀ ਫੈਸਲੇ ਤੁਸੀਂ ਹੀ ਕਰਿਆ ਕਰੋਗੇ। ਗੁਰੂ ਸਾਹਿਬ ਕਹਿੰਦੇ, ਸੈਫੁਦੀਨ, ਲੋੜ ਨਹੀਂ ਤੁਹਾਡੇ ਬੰਗਲਿਆਂ ਦੀ ਤੇ ਲੋੜ ਨਹੀਂ ਤੁਹਾਡੇ ਅਹੁਦਿਆਂ ਦੀ, ਤੂੰ ਸਿੱਧੀ ਜਿਹੀ ਗੱਲ ਕਰ ਵੀ ਚਾਹੁੰਦਾ ਕੀ ਆ? ਸੈਫੁਦੀਨ ਚੁੱਪ ਜੇ ਕਰਕੇ ਫਿਰ ਤੀਜਾ ਦਾਅ ਫੇਰ ਖੇਡਦਾ। ਕਿ ਚਾਰ ਦਾਅ ਹੁੰਦੇ ਆ ਨਾ, ਚਾਰ ਦਾਅ ਖੇਡਣ ਵਾਸਤੇ ਭੇਜਿਆ ਸੀ ਵੀ ਪਹਿਲਾਂ ਤੁਸੀਂ ਉਹਨਾਂ ਦੀ ਮਹਿਮਾ ਕਰੋ, ਉਸਤਤੀ ਕਰੋ, ਜੇ ਫੇਰ ਵੀ ਨਹੀਂ ਮੰਨਦੇ ਤਾਂ ਫਿਰ ਲਾਲਚ ਦੇਵੋ। ਤੇ ਤੀਜਾ ਹੁੰਦਾ ਪਾੜਾ ਪਾਉਣਾ, ਸ਼ਾਮ ਦਾਮ ਭੇਦ, ਵੀ ਇਹਨਾਂ ਵਿੱਚ ਭੇਦ ਪਾ ਦਿਓ, ਵਖਰੇਵਾਂ ਖੜ੍ਹਾ ਕਰ ਦਿਓ। ਤੀਜਾ ਦਾਅ ਖੇਡਦਾ, ਕਹਿੰਦਾ ਜੀ ਮੈਨੂੰ ਇੱਕ ਹੈਰਾਨਗੀ ਹੋ ਰਹੀ ਹੈ। ਸੈਫੁਦੀਨ ਕਹਿੰਦਾ ਗੁਰੂ ਸਾਹਿਬ ਨੂੰ। ਗੁਰੂ ਸਾਹਿਬ ਕਹਿੰਦੇ, ਕਾਹਦੀ ਹੈਰਾਨਗੀ ਹੋ ਰਹੀ ਹੈ ਤੈਨੂੰ? ਕਹਿੰਦਾ ਜੀ ਮੈਨੂੰ ਹੈਰਾਨਗੀ ਹੋ ਰਹੀ ਹੈ ਵੀ ਹਿੰਦੂਆਂ ਨਾਲ ਤੁਹਾਡੇ ਵਿਚਾਰ ਤਾਂ ਮਿਲਦੇ ਨਹੀਂ, ਵੀ ਇਹ 33 ਕਰੋੜ ਦੇਵਤੇ ਦੀ ਗੱਲ ਕਰਦੇ ਆ, ਇਹ ਮੂਰਤੀ ਪੂਜਕ ਹੈ, ਤੇ ਤੁਸੀਂ ਇੱਕ ਪ੍ਰਭੂ ਪਰਮਾਤਮਾ ਦੀ ਗੱਲ ਕਰਦੇ ਹੋ, ਅਕਾਲ ਪੁਰਖ ਵਾਹਿਗੁਰੂ ਦੀ।
ਗੁਰੂ ਸਾਹਿਬ ਕਹਿੰਦੇ, ਸੈਫੁਦੀਨ, ਇਹ ਤਾਂ ਗੱਲ ਤੂੰ ਠੀਕ ਕਹੀ ਹੈ ਵੀ ਅਸੀਂ ਤਾਂ ਪਹਿਲਾਂ ਹੀ ਦੱਸਤਾ ਸੀ ਪੰਡਤਾਂ ਨੂੰ, ਕਸ਼ਮੀਰ ਦਿਆਂ ਨੂੰ, ਵੀ ਜੰਜੂ ਪਾਉਣ ਦੀ ਰਸਮ ਤਾਂ ਪਹਿਲਾਂ ਹੀ ਗੁਰੂ ਸਾਹਿਬ ਨੇ ਜੰਜੂ ਪਾਉਣ ਤੋਂ ਤਾਂ ਜਵਾਬ ਦੇਤਾ ਸੀ, ਤੇ ਅਸੀਂ ਕਿਸੇ ਦੇਵੀ ਦੇਵਤੇ ਨੂੰ ਨਹੀਂ ਮੰਨਦੇ, ਅਸੀਂ ਤਾਂ ਮਨੁੱਖਤਾ ਨੂੰ ਦੇਵਤਾ ਬਣਾਉਂਦੇ ਹਾਂ। ਵੀ ਦੇਵਤੇ ਹੈਗੇ ਨੇ ਜਿਹੜੇ ਮਨੁੱਖ ਦੇਵਤੇ ਨੇ, ਸਹੀ ਕੰਮ ਕਰਦੇ ਨੇ, ਪਰਮਾਤਮਾ ਨਾਲ ਜੁੜੇ ਹੋਏ, ਦੁਨੀਆ ਵਿੱਚ ਵਿਚਰਦੇ ਹੋਏ ਭਲੇ ਦੇ ਕੰਮ ਕਰਦੇ ਨੇ, ਉਹ ਦੇਵਤੇ ਆ। ਵੀ ਅਸੀਂ ਆਹ ਮੂਰਤੀਆਂ, 33 ਕਰੋੜ ਦੇਵਤੇ, ਅਸੀਂ ਕਿਸੇ ਕਿਸਮ ਦਾ ਕਰਮ ਕਾਂਡ ਨਹੀਂ ਕਰਦੇ, ਅਸੀਂ ਤਾਂ ਪਹਿਲਾਂ ਦੱਸਤਾ ਸੀ। ਵੀ ਇਹ ਗੱਲ ਤੇਰੀ ਸੱਚ ਆ, ਤੂੰ ਸਹੀ ਗੱਲ ਕਹੀ ਆ ਵੀ ਸਾਡੇ ਇਹਨਾਂ ਨਾਲ ਵਿਚਾਰ ਨਹੀਂ ਮਿਲਦੇ। ਉਹ ਫੇਰ ਹੈਰਾਨ ਹੋ ਕੇ ਕਹਿੰਦਾ ਸੈਫੁਦੀਨ ਵੀ ਮਹਾਰਾਜ, ਫਿਰ ਇਹਨਾਂ ਦੀ ਖਾਤਰ ਕੁਰਬਾਨੀ ਕਾਹਤੋਂ ਦੇਣ ਆ ਗਏ? ਮਹਾਰਾਜ ਕਹਿੰਦੇ, ਸੈਫੁਦੀਨ, ਅਸੀਂ ਜ਼ਬਰ ਜ਼ੁਲਮ ਧੱਕੇ ਦੇ ਖਿਲਾਫ ਤੇ ਮਨੁੱਖੀ ਵਿਚਾਰਾਂ ਦੀ ਖਾਤਰ ਕੁਰਬਾਨੀ ਦੇਣ ਆਏ ਹਾਂ। ਅਸੀਂ ਹਿੰਦੂਆਂ ਦੀ ਖਾਤਰ ਨਹੀਂ ਕੁਰਬਾਨੀ ਦੇਣ ਆਏ ਜਾਂ ਹਿੰਦੂ ਧਰਮ ਦੀ ਖਾਤਰ ਨਹੀਂ ਕੁਰਬਾਨੀ ਦੇਣ ਆਏ। ਅਸੀਂ ਤਾਂ ਮਨੁੱਖੀ ਵਿਚਾਰਾਂ ਦੀ ਆਜ਼ਾਦੀ ਵਾਸਤੇ ਜ਼ਬਰ ਜ਼ੁਲਮ ਧੱਕੇ ਦੇ ਖਿਲਾਫ ਕੁਰਬਾਨੀ ਦੇਣ ਆਏ ਹਾਂ। ਸੈਫੁਦੀਨ ਦੀ ਫੂਕ ਜਿਹੀ ਫੇਰ ਨਿਕਲ ਗਈ। ਇੰਨੀ ਗੱਲ ਕਹਿ ਕੇ ਚਲਿਆ ਗਿਆ। ਸਰਹੰਦ ਦੇ ਸੂਬੇਦਾਰ ਨੂੰ ਸੁਨੇਹਾ ਭੇਜਤਾ, ਕਹਿੰਦਾ ਜੀ ਤਿੰਨੇ ਦਾਅ ਖੇਡ ਲਏ, ਉਹ ਪ੍ਰਭਤਾ ਦੇ ਭੁੱਖੇ ਵੀ ਹੈ ਨਹੀਂ ਤੇ ਗੱਫੇ ਦੇ ਭੁੱਖੇ ਵੀ ਨਹੀਂ, ਉਹਨਾਂ ਨੂੰ ਲਾਲਚ ਵੀ ਨਹੀਂ ਕੋਈ ਦਿੱਤਾ ਜਾ ਸਕਦਾ, ਤੇ ਉਹਨਾਂ ਦੀ ਸੋਚ ਇੰਨੀ ਉੱਚੀ ਆ, ਉਹਨਾਂ ਦੇ ਵਿੱਚ ਕੋਈ ਪਾੜਾ ਵੀ ਨਹੀਂ ਪਾਇਆ ਜਾ ਸਕਦਾ। ਵੀ ਉਹ ਤਾਂ ਕਹਿੰਦੇ ਮਨੁੱਖ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਆ, ਵਿਚਾਰਕ ਵਿਰੋਧਤਾ ਦੇ ਕਾਰਨ ਵੈਰ ਨਹੀਂ ਕਰਨਾ ਚਾਹੀਦਾ। ਭਾਵੇਂ ਸਾਡੇ ਵਿਚਾਰ ਉੱਧਰ ਉੱਧਰ ਹੀ ਵਿਰੋਧੀ ਆ ਇੱਕ ਦੂਜੇ ਦੇ ਵਿਚਾਰ, ਵੀ ਹਿੰਦੂਆਂ ਦੇ ਵਿਚਾਰ ਦੇਵੀ ਦੇਵਤੇ ਪੂਜਣੇ ਆ ਤੇ ਅਸੀਂ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਕਰਦੇ ਹਾਂ, ਸਾਡੇ ਵਿਚਾਰ ਭਾਵੇਂ ਨਹੀਂ ਮਿਲਦੇ, ਪਰ ਉਹ ਕਹਿੰਦੇ ਫੇਰ ਵੀ ਅਸੀਂ ਤਾਂ ਜ਼ਬਰ ਜ਼ੁਲਮ ਧੱਕੇ ਦੇ ਖਿਲਾਫ ਆਏ ਹਾਂ ਮਨੁੱਖੀ ਵਿਚਾਰਾਂ ਦੀ ਖਾਤਰ, ਵੀ ਤੁਹਾਡੀ ਹੁਣ ਹਕੂਮਤ ਆ, ਤੁਸੀਂ ਧੱਕਾ ਕਰਦੇ ਹੋ ਤੇ ਅਸੀਂ ਤਾਂ ਧੱਕੇ ਦੇ ਖਿਲਾਫ ਆਏ ਹਾਂ। ਤੇ ਜੇ ਇੱਥੇ ਰਾਜ ਹੁੰਦਾ ਹਿੰਦੂ ਦਾ, ਉਹ ਧੱਕਾ ਕਰਦਾ, ਫੇਰ ਅਸੀਂ ਮੁਸਲਮਾਨਾਂ ਦੇ ਹੱਕ ਵਿੱਚ ਆ ਜਾਣਾ ਸੀ। ਸਰਹੰਦ ਦਾ ਸੂਬੇਦਾਰ ਕਹਿੰਦਾ, ਫਿਰ ਚੌਥਾ ਵਰਤ ਲਓ ਡੰਡ, ਸਜ਼ਾ ਦਿਓ, ਅੰਕਤਵਾਦੀ ਕਹੋ, ਪੁੱਠਾ ਲਟਕਾਓ। ਉਹ ਕਹਿੰਦੇ ਜੀ ਫਿਰ ਦੱਸੋ ਕਿਵੇਂ? ਉਹ ਕਹਿੰਦੇ ਉੱਥੇ ਕਰਮਚਾਰੀ ਭੇਜੋ, ਉਹਨਾਂ ਦੇ ਸਰੀਰ ਦਾ ਨਾਪ ਲੈ ਕੇ ਉਹਨਾਂ ਦੇ ਸਰੀਰ ਦੇ ਨਾਪ ਦਾ ਫਿੱਟ ਪਿੰਜਰਾ ਬਣਾਓ ਪੂਰਾ ਪੂਰਾ, ਤੇ ਵਿੱਚ ਸੁਰੀਆਂ ਫਿੱਟ ਕਰ ਦਿਓ, ਨਾ ਬੈਠਿਆ ਜਾਵੇ ਨਾ ਲੇਟਿਆ ਜਾਵੇ, ਜੇ ਸਰੀਰ ਨੂੰ ਉਹਦਾ ਅੰਗ ਕੋਈ ਹਿਲਾਉਣ ਤਾਂ ਸੁਰੀ ਕਾਟ ਕਰੇ। ਮੰਨ ਜਾਣਗੇ ਪੰਜਾਂ ਚੌਂ ਦਿਨਾਂ 'ਚ ਹੀ। ਕਹਿੰਦਾ ਚਲੋ ਜੀ, ਗੁਰੂ ਸਾਹਿਬ ਦੇ ਸਰੀਰ ਦਾ ਨਾਪ ਲਿਆ ਗਿਆ ਤੇ ਸਰੀਰ ਦੇ ਨਾਪ ਦਾ ਫਿੱਟ ਪਿੰਜਰਾ ਬਣਾ ਕੇ ਵਿੱਚ ਸੁਰੀਆਂ ਫਿੱਟ ਕਰਕੇ ਗੁਰੂ ਸਾਹਿਬ ਨੂੰ ਪਿੰਜਰੇ ਵਿੱਚ ਪਾ ਦਿੱਤਾ। ਪਿੰਜਰੇ ਵਿੱਚ ਪਾ ਕੇ ਬੰਦ ਕਰ ਦਿੱਤਾ ਤੇ ਪਾਣੀ, ਰੋਟੀ ਪਾਣੀ ਕੁਛ ਵੀ ਨਹੀਂ ਦਿੱਤਾ, ਪ੍ਰਸ਼ਾਦਾ ਪਾਣੀ। ਚਲੋ ਉਹ ਤਾਂ ਇਹਨਾਂ ਨੂੰ ਇਹ ਨਹੀਂ ਨਾ ਪਤਾ ਸੀਗਾ ਵੀ ਉਹ ਤਾਂ ਜੋਤ ਰੂਪੀ ਚੁਬਾਰੇ ਵਿੱਚ ਰਹਿੰਦੀ ਆ ਰੂਹਾਂ, ਰੱਬੀ ਰੂਹਾਂ ਤਾਂ ਜੋਤ ਰੂਪੀ ਚੁਬਾਰੇ 'ਚ ਰਹਿੰਦੀਆਂ ਨੇ। ਉਹਨਾਂ ਨੂੰ ਕੋਈ ਸਰੀਰ ਦਾ ਕਸ਼ਟ, ਕੋਈ ਕਸ਼ਟ ਨਹੀਂ, ਸਤਾ ਨਹੀਂ ਸਕਦਾ ਸਰੀਰ ਦਾ ਕਸ਼ਟ। ਤਕਲੀਫ ਹੁੰਦੀ ਹੈ ਜ਼ਰੂਰ ਸਰੀਰ ਨੂੰ, ਪਰ ਉਹ ਇਸ ਤੋਂ ਦੇਹ ਇਤਿਹਾਸ ਟੁੱਟਿਆ ਹੁੰਦਾ ਉਹਨਾਂ ਦਾ, ਗੁਰੂ ਦੇ ਪਿਆਰਿਆਂ ਦਾ। ਉਹਨਾਂ ਨੂੰ ਸਰੀਰ ਨਾਲ ਕੋਈ ਪਿਆਰ ਨਹੀਂ ਹੁੰਦਾ। ਉਹ ਸੱਚ ਨਾਲ ਜੁੜੇ ਹੁੰਦੀਆਂ ਰੂਹਾਂ ਤੇ ਸਰੀਰ ਦੀ ਪਰਵਾਹ ਨਹੀਂ ਕਰਦੇ ਹੁੰਦੇ। ਉਹ ਇਤਿਹਾਸ ਅਗਵਾਹ ਹੈ। ਜਦੋਂ ਜੀ ਗੁਰੂ ਨੌਵੇਂ ਪਾਤਸ਼ਾਹ ਨੂੰ ਪਿੰਜਰੇ ਵਿੱਚ ਪਾ ਦਿੱਤਾ ਤੇ 5-4 ਦਿਨ ਲੰਘੇ ਤੇ ਜਦੋਂ ਜਾ ਕੇ ਦੇਖਿਆ ਤੇ ਗੁਰੂ ਸਾਹਿਬ ਦੇ ਚਿਹਰੇ ਤੇ ਉਹੀ ਨੂਰ ਤੇ ਉਸੇ ਰੰਗ ਵਿੱਚ। ਇਹਨਾਂ ਨੂੰ ਆਏਂ ਸੀ ਵੀ ਜਦੋਂ 5-4 ਦਿਨ ਪਿੰਜਰੇ ਦੇ ਵਿੱਚ ਪਾਇਆ, ਔਖੇ ਹੋਣਗੇ ਤੇ ਤਾਂ 5-4 ਦਿਨਾਂ ਬਾਅਦ ਦੁਹਾਈਆਂ ਪਾਉਣਗੇ ਵੀ ਸਾਨੂੰ ਕੱਢੋ ਬਾਹਰ। ਜਦੋਂ ਜਾ ਕੇ ਦੇਖਿਆ, ਉਹਨੇ ਫੇਰ ਦੱਸਿਆ ਜੀ ਉਹਨਾਂ ਤੇ ਕੋਈ ਅਸਰ ਨਹੀਂ ਹੈ, ਵੀ ਉਹ ਤਾਂ ਉਸੇ ਰੰਗ ਵਿੱਚ ਹੀ ਨੇ। ਫਿਰ ਔਰੰਗਜ਼ੇਬ ਨੂੰ ਸੁਨੇਹਾ ਭੇਜਿਆ। ਔਰੰਗਜ਼ੇਬ ਕਹਿੰਦਾ ਇਹਨਾਂ ਨੂੰ ਦਿੱਲੀ ਭੇਜ ਦਿਓ। ਫਿਰ ਤਿੰਨਾਂ ਸਿੱਖਾਂ ਸਮੇਤ ਗੁਰੂ ਸਾਹਿਬ ਨੂੰ ਦਿੱਲੀ ਭੇਜਿਆ ਗਿਆ। ਜਦੋਂ ਦਿੱਲੀ ਭੇਜਿਆ ਗਿਆ ਤਾਂ ਉੱਥੇ ਫਿਰ ਨਾ ਇਹਨਾਂ ਨੇ ਇੱਕ ਹੋਰ ਦਾਅ ਖੇਡਿਆ। ਹੁਣ ਜੇ ਕਹੋਗੇ ਵੀ ਚਾਰ ਦਾਅ ਤਾਂ ਹੁੰਦੇ ਆ ਤੇ ਪੰਜਵਾਂ ਕਿਹੜਾ ਰਹਿ ਗਿਆ? ਉਹ ਰਹਿ ਗਿਆ ਜੀ, ਇਹਨਾਂ ਨੇ ਗੁਪਤ ਮੀਟਿੰਗ ਕਰਕੇ ਕੁਟਲ ਨੀਤੀ ਬਣਾਈ। ਕੁਟਲ ਨੀਤੀ ਇਹ ਬਣਾਈ ਵੀ ਇਹ ਮਨੁੱਖਤਾ ਦੇ ਵਿਚਾਰਾਂ ਖਾਤਰ ਸ਼ਹੀਦੀ ਦੇਣ ਆ ਗਏ ਤੇ ਜਦੋਂ ਇਹਨਾਂ ਦੇ ਪਿਆਰੇ ਸਿੱਖਾਂ ਨੂੰ ਇਹਨਾਂ ਦੇ ਸਾਹਮਣੇ ਆਪਾਂ ਬੇਰਹਿਮੀ ਦੇ ਨਾਲ ਮਾਰਾਂਗੇ ਤਾਂ ਹੋ ਸਕਦਾ ਇਹ ਕਹਿਣ ਵੀ ਮੇਰੇ ਸਿੱਖਾਂ ਨੂੰ ਨਾ ਮਾਰੋ ਤੇ ਮੈਂ ਇਸਲਾਮ ਕਬੂਲ ਕੀਤਾ। ਇਹ ਕੁਟਲ ਨੀਤੀ ਬਣਾਈ ਸੀ ਇਹਨਾਂ ਨੇ ਵੀ ਇਹਨਾਂ ਦੇ ਸਿੱਖਾਂ ਨੂੰ ਆਪਾਂ ਬੇਰਹਿਮੀ ਨਾਲ ਕਤਲ ਕਰਾਂਗੇ ਤੇ ਇਹਨਾਂ ਦਾ ਪਿੰਜਰਾ ਬਾਹਰ ਕੱਢ ਲਿਆ ਕਰਾਂਗੇ, ਇਹਨਾਂ ਦੇ ਅੱਖਾਂ ਦੇ ਸਾਹਮਣੇ ਕਰਾਂਗੇ ਸ਼ਹੀਦ। ਚਲੋ ਜੀ, ਇਹ ਕੁਟਲ ਨੀਤੀ ਬਣਾ ਕੇ ਗੁਰੂ ਸਾਹਿਬ ਦਾ ਪਿੰਜਰਾ ਬਾਹਰ ਕੱਢ ਲੈਂਦੇ ਸੀ ਚਾਂਦਨੀ ਚੌਂਕ ਦੇ ਵਿੱਚ, ਜਿੱਥੇ ਹੁਣ ਗੁਰਦੁਆਰਾ ਸੀਸਗੰਜ ਬਣਿਆ ਹੋਇਆ। ਤੇ ਇਹਨਾਂ ਨੇ ਕੀ ਕੀਤਾ, ਉਹ ਕਹਿੰਦੇ ਵੀ ਉਹ ਕਾਜੀ ਤੋਂ ਫਤਵਾ ਜਿਹਾ ਪੜ੍ਹਾ ਤਾ ਵੀ ਇਹਨਾਂ ਨੂੰ ਇਸ ਨੀਤੀ ਨਾਲ ਸ਼ਹੀਦ ਕੀਤਾ ਜਾਵੇ, ਕਤਲ ਕੀਤਾ ਜਾਵੇ। ਉਹ ਤਾਂ ਕਤਲ ਹੀ ਕਹਿੰਦੇ ਸੀ ਨਾ ਵੀ ਮਾਰ ਦਿਓ, ਇਸ ਬੇਰਹਿਮੀ ਨਾਲ ਮਾਰੋ ਇਹਨਾਂ ਨੂੰ, ਵੀ ਆਹ ਮਤੀ ਦਾਸ ਨੂੰ ਆਰੇ ਨਾਲ ਚੀਰ ਦਿਓ, ਉਹ ਜਿਹੜਾ ਦੂਜਾ ਦਿਆਲਾ ਜੀ ਆ ਉਹਨੂੰ ਦੇਗ ਵਿੱਚ ਬਾਲ ਦਿਓ, ਇੱਕ ਉਹ ਤੀਜਾ ਉਹਨੂੰ ਰੂੰ ਵਿੱਚ ਸਾੜ ਦਿਓ, ਰੂੰ ਵਿੱਚ ਲਪੇਟ ਕੇ ਸਾੜੋ, ਇਹਨਾਂ ਦੇ ਸਾਹਮਣੇ ਸਾੜੋ ਗੁਰੂ ਸਾਹਿਬ ਦੇ, ਵੀ ਹੋ ਸਕਦਾ ਇਹ ਮੰਨ ਜਾਣ।
ਚਲੋ ਜੀ, ਉਹ ਕੁਟਲ ਨੀਤੀ ਮੁਤਾਬਕ ਇਹਨਾਂ ਨੇ ਕੀ ਕੀਤਾ, ਭਾਈ ਮਤੀ ਦਾਸ ਨੂੰ ਲੱਕੜਾਂ ਦੇ ਵਿੱਚ ਨੂੜ ਲਿਆ। ਦੋ ਲੱਕੜਾਂ ਗੱਡ ਲਈਆਂ, ਉਹਦੇ ਵਿੱਚ ਨੂੜ ਲਿਆ, ਫੱਟਾ ਇੱਕ ਮੂਹਰੇ ਲਾ ਕੇ ਇੱਕ ਪਿੱਛੇ ਲਾ ਕੇ ਐਨ ਨੂੜ ਲਿਆ ਚੰਗੀ ਤਰ੍ਹਾਂ। ਆਪਾਂ ਫੋਟੋ ਦੇਖੀ ਆ। ਨੂੜ ਕੇ ਤੇ ਦੋ ਜਲਾਦ ਆਏ ਆਰਾ ਲੈ ਕੇ। ਇੱਕ ਜਲਾਦ ਮਤੀ ਦਾਸ ਦੇ ਸਾਹਮਣੇ ਬੈਠ ਕੇ ਆਰੇ ਦੇ ਦੰਦਿਆਂ ਵਿੱਚ ਟਕੋਰਾ ਫੇਰਦਾ ਤੇ ਦੂਸਰਾ ਜਲਾਦ ਜਾ ਕੇ ਪੁੱਛਦਾ, ਮਤੀ ਦਾਸਾ, ਉਹ ਦੇਖ ਲਾ ਵੀ ਆਰਾ ਤਿੱਖਾ ਹੋਈ ਜਾਂਦਾ, ਉਹ ਲੱਗ ਗਿਆ ਕੰਮ ਲਵੇ, ਥੋੜ੍ਹੇ ਹੀ ਦੰਦੇ ਰਹਿ ਗਏ ਕੱਢਣ ਵਾਲੇ, ਵੀ ਤੇਰੀ ਕੋਈ ਖਾਸ ਹੈਗੀ ਆ ਤਾਂ ਦੱਸ ਲਾ ਫਿਰ ਹੁਣ। ਭਾਈ ਮਤੀ ਦਾਸ ਆਪਣੀ ਖਾਸ ਦੱਸਦਾ, ਕਹਿੰਦਾ ਜਲਾਦੋ, ਜਦੋਂ ਤੁਸੀਂ ਮੈਨੂੰ ਚੀਰਨਾ ਸ਼ੁਰੂ ਕਰੋ ਨਾ ਤੇ ਮੇਰਾ ਮੁੱਖ ਗੁਰੂ ਪਿੰਜਰੇ ਵੱਲ ਕਰ ਦਿਓ। ਗੁਰੂ ਸਾਹਿਬ ਦਾ ਪਿੰਜਰਾ ਬਾਹਰ ਕੱਢਿਆ ਹੋਇਆ ਸੀ ਨਾ, ਇਹ ਕੁਟਲ ਨੀਤੀ ਸੀ ਇਹਨਾਂ ਦੀ ਵੀ ਇਹਨਾਂ ਦੇ ਸਾਹਮਣੇ ਸ਼ਹੀਦ ਕਰਾਂਗੇ ਇਹਨਾਂ ਨੂੰ ਤੇ ਹੋ ਸਕਦਾ ਮੰਨ ਜਾਣ। ਭਾਈ ਮਤੀ ਦਾਸ ਕਹਿੰਦਾ ਜੀ ਮੇਰਾ ਮੁੱਖ ਆ ਜਿਹੜਾ ਗੁਰੂ ਦੇ ਪਿੰਜਰੇ ਵੱਲ ਕਰ ਦਿਓ। ਜਲਾਦ ਹੈਰਾਨ ਵੀ ਆਰਾ ਤਿੱਖਾ ਹੋਈ ਜਾਂਦਾ, ਇਹਨੂੰ ਆਏਂ ਨਹੀਂ ਹੈ ਵੀ ਮੈਨੂੰ ਚੀਰ ਦੇਣਗੇ, ਇਹ ਕਹਿੰਦਾ ਮੇਰਾ ਮੁੱਖ ਗੁਰੂ ਪਿੰਜਰੇ ਵੱਲ ਕਰ ਦਿਓ। ਜਲਾਦ ਨੂੰ ਮਤੀ ਦਾਸ ਦੀਆਂ ਗੱਲਾਂ ਸੁਣਨ ਦਾ ਸਵਾਦ ਪੈ ਗਿਆ। ਖਾਸ ਇੱਕੋ ਹੀ ਪੁੱਛੀ ਜਾਂਦੀ ਆ ਜੀ, ਇੱਕੋ ਹੀ ਖਾਸ, ਮਰਨ ਤੋਂ ਪਹਿਲਾਂ ਇੱਕੋ ਹੀ ਖਾਸ ਪੁੱਛੀ ਜਾਂਦੀ ਆ, ਉਹ ਉਹਦੀ ਪੂਰੀ ਕੀਤੀ ਜਾਂਦੀ ਆ, ਕੋਈ ਵੀ ਕਹਿ ਦੇਵੇ ਉਹ। ਜਦੋਂ ਜਲਾਦ ਨੂੰ ਗੱਲਾਂ ਸੁਣਨ ਦਾ ਸਵਾਦ ਪੈ ਗਿਆ, ਕਹਿੰਦਾ ਅਗਲੀ ਖਾਸ ਦੱਸ ਮਤੀ ਦਾਸਾ, ਅਗਲੀ। ਭਾਈ ਮਤੀ ਦਾਸ ਕਹਿੰਦਾ ਜਲਾਦੋ, ਆਰਾ ਨਾ ਹੌਲੀ ਚਲਾਇਓ। ਜਲਾਦ ਕਹਿੰਦਾ ਵੀ ਮਤੀ ਦਾਸਾ, ਹੌਲੀ ਜਾਂ ਛੇਤੀ ਚੀਰ ਗਏ ਇਹਦੇ ਵਿੱਚ ਕੀ ਫਰਕ ਆ? ਚਾਹੇ ਛੇਤੀ ਚੀਰ ਦਈਏ ਚਾਹੇ ਹੌਲੀ ਚੀਰ ਦਈਏ, ਤੈਨੂੰ ਕੀ ਫਰਕ ਆ? ਮਤੀ ਦਾਸ ਕਹਿੰਦਾ ਨਹੀਂ ਵੀ ਮੈਂ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਸ਼ੁਰੂ ਕਰੂੰਗਾ, ਵੀ ਸਰੀਰ ਦੇ ਦੋ ਫਾੜੇ ਹੋਣ ਤੋਂ ਪਹਿਲਾਂ ਪਹਿਲਾਂ ਮੈਂ ਜਪਜੀ ਸਾਹਿਬ ਪੂਰਾ ਕਰ ਲੂੰ। ਜਲਾਦ ਫੇਰ ਹੈਰਾਨ ਹੋ ਕੇ ਕਹਿੰਦਾ ਤੀਜੀ ਖਾਸ ਦੱਸ, ਤੀਜੀ। ਮਤੀ ਦਾਸ ਕਹਿੰਦਾ ਜਲਾਦੋ, ਚੀਰ ਸਿੱਧਾ ਲਾਇਓ, ਟੇਢਾ ਚੀਰ ਨਾ ਲਾ ਦਿਓ ਕਿਤੇ। ਉਹ ਫੇਰ ਹੈਰਾਨ ਹੋ ਗਿਆ, ਕਹਿੰਦਾ ਵੀ ਟੇਢਾ ਲਾਈਏ ਚਾਹੇ ਸਿੱਧਾ ਲਾਈਏ, ਚੀਰਨਾ ਹੀ ਆ ਤੈਨੂੰ ਤਾਂ। ਕਹਿੰਦਾ ਜਲਾਦੋ, ਗੱਲ ਇਹ ਆ ਵੀ ਚੀਰ ਟੇਢਾ ਸੋਥੋਂ ਲੱਗ ਜਾਣਾ ਤੇ ਇਤਿਹਾਸਕਾਰਾਂ ਨੇ ਲਿਖ ਦੇਣਾ ਵੀ ਭਾਈ ਮਤੀ ਦਾਸ ਆਰੇ ਥੱਲੇ ਹਿਲਦਾ ਰਿਹਾ। ਦੇਖੋ ਗੁਰੂ ਦੇ ਪਿਆਰਿਆਂ ਦੀ ਜੁਰਤ। ਅਸੀਂ ਮਾੜਾ ਜਿਹਾ ਕੋਈ ਦੁੱਖ ਤਕਲੀਫ ਆ ਜੇ ਤਾਂ ਝੱਟ ਗੁਰੂ ਦਾ ਦੁਆਰਾ ਬਦਲ ਲੈਂਦੇ ਹਾਂ, ਭੱਜ ਲੈਂਦੇ ਹਾਂ ਕਿਸੇ ਨਾ ਪਾਸੇ ਨੂੰ ਇੱਧਰ ਉੱਧਰ। ਉਹ ਗੁਰੂ ਦਾ ਸਿੱਖ ਦੇਖੋ।
ਚਲੋ ਜੀ, ਅਗਲੇ ਫਿਰ ਭਾਈ ਦਿਆਲਾ ਜੀ ਨੂੰ ਤੇ ਭਾਈ ਸਤੀ ਦਾਸ ਨੂੰ ਕੋਈ ਖਾਸ ਨਹੀਂ ਪੁੱਛੀ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਖਾਸ ਇਹਨਾਂ ਦੀ ਇਹੀ ਹੋਣੀ ਆ। ਭਾਈ ਮਤੀ ਦਾਸ ਜੀ ਨੂੰ ਚੀਰ ਦਿੱਤਾ ਗੁਰੂ ਦੇ ਸਾਹਮਣੇ ਤੇ ਭਾਈ ਦਿਆਲਾ ਜੀ ਨੂੰ ਦੇਗਾ ਬਾਲ ਲਿਆ ਵੱਡਾ ਪਾਣੀ ਦਾ, ਉਹਦੇ ਵਿੱਚ ਬਿਠਾ ਤਾ ਤੇ ਉੱਤੇ ਢੱਕਣ ਦੇ ਤਾ, ਆਲੂ ਵਾਂਗੂ ਬਾਲਤਾ ਗੁਰੂ ਦੇ ਸਾਹਮਣੇ। ਤੇ ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਲਿਆ, ਸਰੀਰ ਦੇ ਦਾਲੇ ਦਾਲੇ ਰੂੰ ਲਪੇਟਤੀ ਉਹਦੇ, ਰੂੰ ਲਪੇਟ ਕੇ ਉੱਤੇ ਤੇਲ ਘਿਓ ਪਾਇਆ ਗਿਆ ਤੇ ਸਾੜਿਆ ਗਿਆ, ਪੈਰਾਂ ਵੱਲੋਂ ਅੱਗ ਲਾਈ। ਫਿਰ ਉਹ ਦੇਖੋ, ਜਦੋਂ ਆਪਾਂ ਤੇਲ ਬੱਤੀ ਭਿੱਜਦੀ ਆ ਨਾ ਰੂੰ ਦੀ, ਤੇਲ ਨਾਲ ਜਾਂ ਘਿਓ ਨਾਲ ਭਿੱਜਦੀ ਤਾਂ ਹੌਲੀ ਹੌਲੀ ਜਲਦੀ ਆ। ਬਸ ਫਿਰ ਉਹ ਹੌਲੀ ਹੌਲੀ ਜਲੀ, ਤੜਫਾ ਤੜਫਾ ਕੇ, ਜਾਣੀ ਕਿ ਬੇਰਹਿਮੀ ਦੇ ਨਾਲ ਸ਼ਹੀਦ ਕੀਤਾ ਸਿੱਖਾਂ ਨੂੰ। ਗੁਰੂ ਸਾਹਿਬ ਉਸੇ ਰੰਗ ਵਿੱਚ ਹੀ ਆ, ਉਹ ਵੀ ਹੈਰਾਨ ਹੋ ਗਏ ਵੀ ਮਨੁੱਖੀ ਵਿਚਾਰਾਂ ਦੀ ਖਾਤਰ ਤਾਂ ਗੁਰੂ ਸਾਹਿਬ ਸ਼ਹੀਦੀ ਦੇਣ ਆ ਗਏ, ਇਹਨਾਂ ਦੇ ਪਿਆਰੇ ਸਿੱਖਾਂ ਨੇ ਇੰਨੀ ਬੇਰਹਿਮੀ ਨਾਲ ਆਪਾਂ ਕਤਲ ਕੀਤਾ ਤੇ ਇਹ ਨਹੀਂ ਡੋਲੇ। ਚਲੋ ਜੀ, ਫੇਰ ਸੁਨੇਹਾ ਭੇਜਿਆ ਵੀ ਨਹੀਂ ਡੋਲੇ। ਫੇਰ ਬਸ ਉਹ ਫਤਵਾ ਤਾਂ ਪੜ੍ਹਿਆ ਹੀ ਸੀ ਵੀ ਸ਼ਹੀਦ ਕਰ ਦਿਓ। ਫਿਰ ਦੱਸਦੇ ਵੀ ਜਲਾਦ ਆਇਆ ਤਲਵਾਰ ਜਿਹਨੂੰ ਲਹਿਰਾਉਂਦਾ, ਗੁਰੂ ਸਾਹਿਬ ਵੱਲ ਨੂੰ ਆਉਂਦਾ। ਗੁਰੂ ਸਾਹਿਬ ਦੇਖ ਕੇ ਉਹਨਾਂ ਨੂੰ, ਜਲਾਦ ਨੂੰ ਬਚਨ ਕਰਦੇ ਨੇ ਸਤਿਗੁਰੂ, ਕਹਿੰਦੇ, ਮੈਂ ਵੀ ਤੇਗ ਹਾਂ, ਕੱਢ ਲੈ ਤੇਗ ਤੂੰ ਵੀ। ਵੀ ਤੇਰੀਆਂ ਤੇਗਾਂ ਅਸੀਂ ਬਹੁਤ ਦੇਖੀਆਂ, ਮੈਨੂੰ ਮਾਣ ਹੈ ਤੇਗ ਬਹਾਦਰੀ ਤੇ, ਪਿਤਾ ਦੀਆਂ ਪਹਿਨੀਆਂ ਦੇਖ ਕੇ ਦੋ ਤੇਗਾਂ, ਕਿਉਂਕਿ ਗੁਰੂ ਹਰਗੋਬਿੰਦ ਸਾਹਿਬ ਦੇ ਦੋ ਤੇਗਾਂ ਪਹਿਨੀਆਂ ਹੁੰਦੀਆਂ ਸੀ ਨਾ, ਇੱਕ ਮੀਰੀ ਦੀ, ਇੱਕ ਪੀਰੀ ਦੀ। ਤੇ ਹਰਗੋਬਿੰਦ ਸਾਹਿਬ ਦੇ ਸੁਪੁੱਤਰ ਨੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ, ਨੌਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਦੇ ਪੋਤਰੇ ਨੇ, ਵਾਹਿਗੁਰੂ ਗੁਰੂ ਗੋਬਿੰਦ ਸਿੰਘ ਪੋਤਰੇ ਨੇ। ਚਲੋ ਜੀ, ਜਲਾਦ ਆਇਆ, ਉਹਨੇ ਵਾਰ ਕੀਤਾ ਤੇ ਗੁਰੂ ਸਾਹਿਬ ਨੂੰ ਸ਼ਹੀਦ ਕਰ ਦਿੱਤਾ। ਉਸ ਤੋਂ ਬਾਅਦ ਜਿਹੜਾ ਪ੍ਰੋਗਰਾਮ ਸੀਗਾ, ਜਿਹੜੀ ਵਿਉਂਤਬੰਦੀ ਸੀ, ਉਹ ਸੀਗੀ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ ਨੂੰ ਕਹਿੰਦੇ ਆ ਭਾਈ ਜੈਤਾ ਜੀ, ਤੇ ਉੱਥੋਂ ਦੇ ਵਪਾਰੀ ਜਿਹੜੇ ਲੱਖੀ ਸਾਹਿਬ ਵਣਜਾਰਾ, ਉਹਨਾਂ ਦੇ ਪੁੱਤਰ ਹਾੜੀ ਹੇਮਾ, ਭਾਈ ਜੈਤਾ ਜੀ, ਇਹਨਾਂ ਸਿੱਖਾਂ ਨੇ ਮਿਲ ਕੇ ਇਹ ਪ੍ਰੋਗਰਾਮ ਬਣਾਇਆ ਸੀ ਵੀ ਗੁਰੂ ਸਾਹਿਬ ਦਾ ਸਰੀਰ ਆਪਾਂ ਰੁਲਣ ਨਹੀਂ ਦੇਣਾ ਇੱਥੇ। ਇਹਨਾਂ ਦੀ ਐਂ ਸੀ ਵੀ ਸਰੀਰ ਦੇ ਟੁਕੜੇ ਕਰਕੇ ਚੌਹਾਂ ਦਰਵਾਜ਼ਿਆਂ 'ਚ ਟੰਗੇ ਜਾਣਗੇ, ਵੀ ਕੋਈ ਗਾਂਹ ਨੂੰ ਜੁਰਤ ਨਾ ਕਰੇ। ਤੇ ਇਹਨਾਂ ਨੇ ਉਹ ਵਿਉਂਤਬੰਦੀ ਬਣਾਈ ਵੀ ਆਪਾਂ ਸਰੀਰ ਨੂੰ ਸੰਭਾਲਣਾ ਹੈ। ਇਹਨਾਂ ਨੇ ਵਿਉਂਤਬੰਦੀ ਬਣਾਈ, ਉਦੋਂ ਹੀ ਐਟ ਏ ਟਾਈਮ ਹੀ ਇਹਦੇ ਕੋਲੇ ਲੱਖੀ ਸਾਹਿਬ ਵਣਜਾਰੇ ਕੋਲੇ ਬਹੁਤ ਗੱਡੇ ਸੀ, ਵਪਾਰੀ ਸੀ। ਇਹਨਾਂ ਨੇ ਕਿਹਾ ਵੀ ਗੱਡੇ ਤੁਸੀਂ ਭਜਾਇਓ। ਕੱਚਾ ਰਾਹ ਸੀਗਾ, ਉਹ ਬਣੀ ਹੋਈ ਸੀ ਚੀਪ ਜਿਹੀ, ਜਿਹੜੀ ਬਾਹਲੀ ਗਰਦ ਜਿਹੀ ਉੱਡਦੀ ਆ ਜਿਹਦੇ ਨਾਲ, ਉਹ ਮਿੱਟੀ ਦੀ ਭੱਸੀ ਜਿਹੀ ਬਣੀ ਹੋਈ ਸੀ, ਵੀ ਤੁਸੀਂ ਗੱਡੇ ਭਜਾਇਓ, ਵੀ ਸਰੀਰ ਧੜ ਚੱਕ ਕੇ ਗੁਰੂ ਸਾਹਿਬ ਦਾ ਗੱਡੇ ਵਿੱਚ ਰੱਖਾਂਗੇ। ਤੇ ਭਾਈ ਜੈਤਾ ਜੀ ਨੇ ਕਿਹਾ ਸੀ ਵੀ ਮੈਂ ਸਰੀਰ ਸੀਸ ਲੈ ਕੇ ਅਨੰਦਪੁਰ ਸਾਹਿਬ ਜਾਵਾਂਗਾ। ਪਹਿਲਾਂ ਵਿਉਂਤਬੰਦੀ ਸੀ ਸਾਰੀ। ਇਹਨਾਂ ਨੇ ਗੱਡੇ ਭਜਾਏ, ਧੂੜ ਉੱਡੀ, ਧੂੜ ਦਾ ਸਹਾਰਾ ਲੈ ਕੇ ਉੱਥੋਂ ਗੁਰੂ ਸਾਹਿਬ ਦਾ ਧੜ ਚੱਕ ਕੇ ਗੱਡੇ ਵਿੱਚ ਰੱਖ ਲਿਆ ਤੇ ਭਾਈ ਜੈਤਾ ਜੀ ਨੇ ਗੁਰੂ ਸਾਹਿਬ ਦਾ ਸੀਸ ਚੁੱਕ ਕੇ ਤੇ ਬੋਟੇ ਵਿੱਚ ਰੱਖ ਕੇ ਇੱਧਰ ਨੂੰ ਚਾਲੇ ਪਾ ਤੇ ਅਨੰਦਪੁਰ ਸਾਹਿਬ ਨੂੰ, ਛੇਤੀ ਦੇਣੇ ਜਮਨਾ ਪਾਰ ਕਰ ਲਈ। ਚਲੋ ਜੀ, ਉੱਧਰ ਲੱਖੀ ਸਾਹਿਬ ਵਣਜਾਰਾ ਨੇ ਦੇਖਿਆ ਵੀ ਸੂਝੇ ਬਹੁਤ ਫਿਰਦੇ, ਉਹਨਾਂ ਨੇ ਸੂਝੇ ਸੱਟ ਤੇ। ਜਦੋਂ ਪਤਾ ਲੱਗਿਆ ਵੀ ਸਰੀਰ ਗਾਇਬ ਆ, ਇੱਥੇ ਸਰੀਰ ਹੈ ਨਹੀਂ, ਸੂਝੇ ਸੱਟ ਤੇ। ਤੇ ਉਹਨਾਂ ਨੇ ਕਿਹਾ ਵੀ ਜੇ ਧੜ ਦਾ ਸਸਕਾਰ ਆਪਾਂ ਕਿਤੇ ਬਾਹਰ ਕਰਾਂਗੇ ਤਾਂ ਠੀਕ ਨਹੀਂ ਰਹਿਣਾ, ਕਿਉਂਕਿ ਇਹ ਤਾਂ ਸੂਝੇ ਫਿਰਦੇ ਆ। ਤੇ ਉਹਨਾਂ ਨੇ ਕੀ, ਲੱਖੀ ਸਾਹਿਬ ਵਣਜਾਰੇ ਨੇ ਆਪਣੇ ਘਰ ਦੇ ਅੰਦਰ ਹੀ ਚੰਦਨ ਦੀ ਚਿਖਾ ਚਿਣ ਕੇ ਗੁਰੂ ਸਾਹਿਬ ਦੇ ਸਰੀਰ ਦਾ ਸਸਕਾਰ ਕਰਤਾ ਆਪਦੇ ਘਰ ਵਿੱਚ ਹੀ। ਤੇ ਇੱਧਰ ਭਾਈ ਜੈਤਾ ਜੀ ਗੁਰੂ ਸਾਹਿਬ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਵੱਲ ਨੂੰ ਚਾਲੇ ਪਾ ਤੇ। ਇੱਕ ਬੋਟੀ ਲੈ ਲਈ, ਉਹਦੇ ਵਿੱਚ ਕੱਪੜਿਆਂ ਵਿੱਚ ਲਪੇਟ ਕੇ, ਲਪੇਟ ਲਿਆ ਸੀਸ ਨੂੰ ਤੇ ਇੱਧਰ ਆਏ। ਤੇ ਪਹਿਲਾ ਪੜਾਅ ਦੱਸਦੇ ਤਰਾਵੜੀ ਪਿੰਡ ਹੋਇਆ ਭਾਈ ਦੇਵਾ ਰਾਮ ਦੇ ਘਰ। ਦੇਵਾ ਰਾਮ ਦੇ ਘਰ ਪਹਿਲਾ ਪੜਾਅ ਕੀਤਾ ਬਾਬਾ ਜੀਵਨ ਸਿੰਘ ਨੇ, ਭਾਈ ਜੈਤਾ ਜੀ ਨੇ। ਕਿਉਂ ਹਨੇਰਾ ਹੋ ਗਿਆ ਸੀ, ਸ਼ਾਮ ਪੈ ਗਈ, ਵੀ ਪੜਾਅ ਉੱਥੇ ਕੀਤਾ, ਰੁਕੇ। ਉਹ ਭਾਈ ਦੇਵਾ ਰਾਮ ਵੀ ਦੱਸਦੇ, ਕਹਿੰਦੇ ਗੁਰੂ ਇਤਿਹਾਸ ਦੱਸਦਾ ਵੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ ਸੀ ਭਾਈ ਦੇਵਾ ਰਾਮ ਨੇ ਵੀ ਗੁਰੂ ਮਹਾਰਾਜ, ਗਰੀਬ ਦੀ ਕੁੱਲੀ ਨੂੰ ਵੀ ਕਿਤੇ ਭਾਗ ਲਾਓ, ਵੀ ਮੇਰੇ ਘਰ ਵੀ ਗ੍ਰਹਿ ਚਰਨ ਕਰੋ, ਵੀ ਮੇਰੇ ਘਰ ਚਰਨ ਪਾਓ, ਕਿਤੇ ਆਓ। ਗੁਰੂ ਸਾਹਿਬ ਨੇ ਉਦੋਂ ਤਾਂ ਕੋਈ ਜਵਾਬ ਨਾ ਦਿੱਤਾ ਤੇ ਉਸ ਤਰ੍ਹਾਂ ਦੇਵਾ ਰਾਮ ਨੂੰ ਕਹਿ ਤਾ ਵੀ ਕੋਈ ਗੱਲ ਨਹੀਂ ਭਾਈ, ਕੋਈ ਸਮਾਂ ਬਣਿਆ ਤਾਂ। ਦੇਖੋ, ਇਹ ਸਮਾਂ ਬਣ ਗਿਆ ਤੇ ਉਸ ਦੇਵਾ ਰਾਮ ਦੇ ਘਰ ਭਾਈ ਜੈਤਾ ਜੀ ਨੇ ਪਹਿਲਾ ਪੜਾਅ ਕੀਤਾ ਆਰਾਮ ਲੈਣ ਵਾਸਤੇ। ਤੇ ਭਾਈ ਦੇਵਾ ਰਾਮ ਵੀ ਗੁਰੂ ਦਾ ਸਿੱਖ ਸੀ, ਆਉਂਦਾ ਜਾਂਦਾ ਸੀ ਅਨੰਦਪੁਰ ਸਾਹਿਬ। ਤੇ ਉਹਨਾਂ ਨੇ ਦੇਖਿਆ ਜਦੋਂ ਵੀ ਗੁਰਸਿੱਖ ਆਇਆ ਤੇ ਭਾਈ ਦੇਵਾ ਰਾਮ ਨੇ ਜਲ ਪਾਣੀ ਛਕਾਇਆ। ਜਲ ਪਾਣੀ ਛਕਾ ਕੇ ਦੇਵਾ ਰਾਮ ਨੇ ਪੁੱਛਿਆ ਵੀ ਆਹ ਕੀ ਆ? ਭਾਈ ਜੈਤਾ ਜੀ ਕਹਿੰਦੇ ਵੀ ਮੈਂ ਦੱਸ ਦਿੰਦਾ, ਥੋੜ੍ਹਾ ਜਿਹਾ ਸਬਰ 'ਚ ਰਹੀਂ। ਚਲੋ ਜੀ, ਜਦੋਂ ਦੱਸਿਆ, ਕਹਿੰਦੇ ਦੱਸੋ ਤਾਂ ਦਿਖਾਓ ਕੀ ਆ। ਉਹਨਾਂ ਨੇ ਥੋੜ੍ਹਾ ਜਿਹਾ ਕੱਪੜਾ ਲਾਹਿਆ, ਉੱਤੋਂ ਖੂਨ ਦੇ ਛਿੱਟੇ ਲੱਗੇ, ਦੂਜੇ ਤੋਂ ਵੱਧ ਲੱਗੇ।